ਇੱਕ ਯੁੱਧ ਨਸ਼ਾ ਵਿਰੁੱਧ ਜਿਹੜਾ ਚੱਲ ਰਿਹਾ, ਉਸ ਤਹਿਤ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਸ਼੍ਰੀ ਸਤਿੰਦਰ ਸਿੰਘ ਆਈਪੀਐਸ, ਇਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਸਾਡੀ ਟੀਮ ਨੇ ਬੜੀ ਵੱਡੀ ਸਫਲਤਾ ਕੱਲ੍ਹ ਹਾਸਲ ਕੀਤੀ ਹੈ, ਜਦੋਂ ਇੱਕ ਬਰਾੜ ਪਿੰਡ ਦੇ ਨੇੜੇ ਨਾਕਾ ਲਗਾ ਕੇ ਸਾਡੀ ਪੁਲਿਸ ਟੀਮ ਨੇ, ਸਪੈਸ਼ਲ ਸੈੱਲ ਨੇ ਦੋ ਵਿਅਕਤੀਆਂ ਨੂੰ ਰਾਉਂਡ ਅਪ ਕੀਤਾ, ਜਿਨ੍ਹਾਂ ਦੇ ਕੋਲੋਂ ਛੇ ਕਿਲੋ ਇੱਕ ਸੌ ਪੰਜਾਹ ਗ੍ਰਾਮ ਹੈਰੋਇਨ ਅਸੀਂ ਰਿਕਵਰ ਕੀਤੀ ਹੈ ਤੇ ਉਹਨਾਂ ਦੇ ਕੋਲੋਂ ਇੱਕ P X five ਪਿਸਟਲ, ਤੀਹ ਬੋਰ ਪਿਸਟਲ ਹੈ ਤੇ ਚਾਰ ਲਾਈਵ ਰਾਉਂਡ, ਉਹ ਵੀ ਅਸੀਂ ਰਿਕਵਰ ਕੀਤੇ ਹੈ, ਨਾਲ ਦਸ ਹਜ਼ਾਰ ਡਰੱਗ ਮਨੀ ਤੇ ਇੱਕ ਇਹਨਾਂ ਦਾ ਮੋਟਰਸਾਈਕਲ ਸੀਗਾ। ਇਹ ਦੋ ਵਿਅਕਤੀ ਨੇ ਲਵਪ੍ਰੀਤ ਉਰਫ ਲਵ, ਵਾਸੀ ਰਾਜਾਤਾਲ, ਥਾਣਾ ਘਰਿੰਡਾ, ਅਤੇ ਬਲਵਿੰਦਰ ਉਰਫ ਬੌਬੀ, ਪੁੱਤਰ ਨਿਰਮਲ ਸਿੰਘ, ਵਾਸੀ ਚੀਚਾ, ਦੋਵੇਂ ਥਾਣੇ ਘਰਿੰਡੇ ਦੇ ਰਹਿਣ ਵਾਲੇ ਨੇ। ਇਹਨਾਂ ਦੇ ਇਲਾਵਾ ਇੱਕ ਹੋਰ ਜਗ੍ਹਾ ਤੇ ਨਾਕਾਬੰਦੀ ਕਰਦੇ ਹੋਇਆਂ ਸਾਡੇ ਡਿਫੈਂਸ ਡਰੇਨ ਜਿਹੜਾ ਹੈਗਾ ਨਿਕਲਦਾ ਹੈ ਅਟਾਰੀ ਲਾਗੇ, ਉੱਥੇ ਅਸੀਂ ਦੋ ਬੰਦਿਆਂ ਨੂੰ ਹੋਰ ਰਾਉਂਡ ਅਪ ਕੀਤਾ, ਜਿਹੜਿਆਂ ਦਾ ਨਾਂ ਹੈਗਾ ਗੁਰਪ੍ਰੀਤ ਉਰਫ ਗੋਪੀ ਅਤੇ ਵਿਸ਼ਾਲ ਉਰਫ ਤੂਪਾ, ਨਵੀਂ ਆਬਾਦੀ ਅਟਾਰੀ ਦੇ ਰਹਿਣ ਵਾਲੇ ਨੇ। ਇਹਨਾਂ ਦੇ ਪਾਸੇ ਛਿਆਸੀ ਗ੍ਰਾਮ ਹੈਰੋਇਨ ਤੇ ਦੋ ਪਿਸਟਲਸ, ਇੱਕ P X five ਪਿਸਟਲ ਤੇ ਇੱਕ ਤੀਹ ਬੋਰ ਜਿਹੜਾ ਪਿਸਟਲ ਹੈ, ਇਹਨਾਂ ਕੋਲੋਂ ਰਿਕਵਰ ਕੀਤਾ। ਇਹ ਦੋਵੇਂ ਮੁਕੱਦਮਿਆਂ ਦੇ ਨਾਲ ਇਹ ਜਿਹੜਾ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਜਿਹੜੀ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ, ਇਹਦੇ 'ਚ ਅਸੀਂ ਸਾਰੇ ਜਿਹੜੇ ਇੱਥੇ ਸਮਗਲਰ ਨੇ, ਜਿਹੜੇ ਇੱਥੇ ਮਾੜੇ ਅਨਸਰ ਨੇ, ਜਿਹੜੇ ਕੁਛ ਨਾ ਕੁਛ ਗਤੀਵਿਧੀਆਂ ਕਰਾਉਣ ਦੀ ਕੋਸ਼ਿਸ਼ ਕਰਦੇ ਨੇ, ਖਾਸ ਕਰਕੇ ਜਿਹੜੀ ਪਾਕਿਸਤਾਨੀ ਆਈਐਸਆਈ ਜਿਹੜਾ ਸਾਡੇ ਪੰਜਾਬ ਦੇ ਯੂਥ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਬਾਰ-ਬਾਰ ਡਰੋਨ ਰਾਹੀਂ ਜਿਹੜਾ ਨਸ਼ਾ ਸਿੱਟ ਕੇ, ਇਹ ਇੱਦਾਂ ਦੇ ਸਫਿਸਟੀਕੇਟਿਡ ਪਿਸਟਲ ਸਿੱਟ ਕੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਹੇ ਨੇ, ਉਹ ਜਿਹੜੀ ਉਹਦੀ ਲੜੀ ਤਹਿਤ ਹੀ ਅਸੀਂ ਇਸ ਤੇ ਸਖਤ ਕਾਰਵਾਈ ਪਹਿਲਾਂ ਵੀ ਕਰਦੇ ਆਏ ਸੀ ਤੇ ਅੱਗੇ ਵੀ ਕਰਦੇ ਰਵਾਂਗੇ।
ਸਰ, ਲਵਪ੍ਰੀਤ ਉਹਨਾਂ ਦੀ ਪ੍ਰੋਫਾਈਲ ਕੀ ਹੈ?
ਜਿਹੜਾ ਜੀ ਲਵਪ੍ਰੀਤ ਤੇ ਬਲਵਿੰਦਰ ਬੌਬੀ ਨੇ, ਇਹ ਦੋਵੇਂ ਦਿਹਾੜੀ ਟੱਪਾ ਕਰਨ ਵਾਲੇ ਬੰਦੇ ਨੇ। ਜਿਹੜਾ ਬਲਵਿੰਦਰ ਬੌਬੀ ਹੈ, ਇਸ ਤੇ ਪਹਿਲਾਂ ਵੀ ਇੱਕ ਐਨਡੀਪੀਐਸ ਐਕਟ ਤਹਿਤ ਮੁਕੱਦਮਾ ਦਰਜ।
ਸਰ, ਪਾਕਿਸਤਾਨ ਤੋਂ?
ਜੀ ਬਿਲਕੁਲ ਜੀ, ਇਹ ਜਿਹੜੀ ਖੇਪ ਹੈਗੀ ਹੈ ਹੈਰੋਇਨ ਦੀ, ਜਿਵੇਂ ਮੈਂ ਤੁਹਾਨੂੰ ਦੱਸਿਆ, ਪਾਕਿਸਤਾਨੀ ਆਈਐਸਆਈ ਵੱਲੋਂ ਡਰੋਨ ਰਾਹੀਂ ਇਹ ਭੇਜੀ ਗਈ ਸੀਗੀ ਤੇ ਇਹਨਾਂ ਨੇ ਰਿਸੀਵ ਕੀਤੀ। ਸਾਡੀ ਪੁਲਿਸ ਟੀਮ ਨੇ ਨਾਕਾਬੰਦੀ ਕਰਕੇ, ਸਟਰੋਂਗ ਨਾਕਾਬੰਦੀ ਕਰਕੇ ਇਹ ਜਿਹੜੇ ਚਾਰ ਵਿਅਕਤੀਆਂ ਨੂੰ ਵੱਖ-ਵੱਖ ਦੋ ਕੇਸਿਸ 'ਚ ਅਸੀਂ ਅਰੈਸਟ ਕੀਤਾ।